ਘੱਗਰ 'ਚ ਪਾਣੀ ਆ ਚੁੱਕਿਆ ਹੈ, ਬੜੀ ਸਪੀਡ ਦੇ ਨਾਲ ਪਾਣੀ ਜਿਹੜਾ ਹੈ ਇਹ ਚੱਲ ਰਿਹਾ ਹੈ। ਤੁਸੀਂ ਦੇਖ ਰਹੇ ਹੋ ਕਿ ਇਹ ਘੱਗਰ ਹੈ। ਘੱਗਰ ਦੇ ਵਿੱਚ ਇਸ ਵਕਤ ਪਾਣੀ ਦੀ ਜਿਹੜੀ ਸਪੀਡ ਹੈ ਉਹ ਕਾਫੀ ਤੇਜ਼ ਹੋਈ ਹੈ। ਭਾਵੇਂ ਇਸ ਏਰੀਏ 'ਚ ਹੁਣ ਤੱਕ ਬਰਸਾਤ ਨਹੀਂ, ਪਿੱਛੇ ਬਰਸਾਤ ਹੋਣ ਦੇ ਨਾਲ ਨਾਲ ਇਹ ਪਾਣੀ ਹੈ ਜਿਹੜਾ ਆ ਰਿਹਾ ਹੈ, ਜਿਹੜਾ ਤੁਸੀਂ ਦੇਖ ਰਹੇ ਹੋ, ਬੜੀ ਹੀ ਸਪੀਡ ਦੇ ਨਾਲ ਪਾਣੀ ਆ ਰਿਹਾ। ਸਵੇਰੇ ਸਵੇਰੇ ਅੱਜ ਤਰੀਕ 28, ਦਿਨ ਸ਼ਨੀਵਾਰ, ਮਹੀਨਾ ਛੇਵਾਂ ਦੀ ਇਹ ਤਸਵੀਰਾਂ ਨੇ ਸਵੇਰ ਸਵੇਰ ਦੀਆਂ, ਜਿੱਥੇ ਕਿ ਕੰਮ ਵੀ ਚੱਲ ਰਿਹਾ ਹੈਗਾ। ਤੁਸੀਂ ਦੇਖ ਰਹੇ ਹੋ ਇਹ ਨਾਲ ਦੀ ਨਾਲ ਕੰਮ ਚੱਲ ਰਿਹਾ ਹੈਗਾ ਸਫਾਈ ਦਾ। ਔਰ ਇਹਦੇ ਨਾਲ ਹੀ ਜਿਹੜਾ ਪਾਣੀ ਹੈ, ਪਾਣੀ ਮੈਂ ਤੁਹਾਨੂੰ ਰੁਕ ਕੇ ਦਿਖਾਉਣ ਦੀ ਕੋਸ਼ਿਸ਼ ਕਰਦਾ ਹਾਂ ਕਿ ਪਾਣੀ ਦੀ ਜਿਹੜੀ ਸਪੀਡ ਹੈ ਉਹ ਕਾਫੀ ਤੇਜ਼ ਲੱਗ ਰਹੀ। ਇਸਦਾ ਮਤਲਬ ਹੈ ਕਿ ਪਿੱਛੇ ਪਾਣੀ ਬਾਰਿਸ਼ ਜ਼ਿਆਦਾ ਹੋਈ ਹੈ, ਜਿਸ ਦੇ ਨਾਲ ਇਹ ਪਾਣੀ ਆ ਰਿਹਾ। ਔਰ ਇਹ ਸਾਡੀ ਮਸ਼ੀਨ ਹੈ ਜਿਹੜੀ ਕਿ ਕੰਮ ਕਰ ਰਹੀ ਹੈ। ਇਹ ਸਵੇਰ ਦੀਆਂ ਤਸਵੀਰਾਂ ਨੇ, ਇਹ ਸਫਾਈ ਤੇ ਲੱਗੀ ਹੋਈ ਹੈ। ਤੁਸੀਂ ਦੇਖੋ ਕਿ